ਜੇਕਰ ਤੁਸੀਂ ਵੀ ਮੋਡੀਫਾਈ ਗੱਡੀਆਂ ਦੇ ਸ਼ੌਕੀਨ ਹੋ ਤਾਂ ਜ਼ਰਾ ਸਾਵਧਾਨ ਹੋ ਜਾਓ ਪੁਲਿਸ ਹੁਣ ਸ਼ਿਕੰਜਾ ਕਸਨ ਜਾ ਰਹੀ ਹੈ ਦੱਸ ਦੇ ਕਿ ਸੂਬੇ ਪੱਧ ਦੇ ਅਧਿਕਾਰੀਆਂ ਨੂੰ ਹੁਣ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ ਸੋ ਇਸ ਸਬੰਧ ਵਿੱਚ ਇੱਕ ਪੱਤਰਕਾਰ ਵਾਰਤਾ ਵੀ ਕੀਤੀ ਗਈ ਹੈ ਟ੍ਰੈਫਿਕ ਨਿਯਮਾ ਅਤੇ ਗੱਡੀਆਂ ਨੂੰ ਮੋਡੀਫਾਈ ਕਰਵਾਉਣ ਵਾਲਿਆਂ ਤੇ ਹੁਣ ਪੁਲਿਸ ਵੱਲੋਂ ਸਖਤੀ ਸੰਬੰਧੀ ਐ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਦੱਸਦੀ ਕਿ ਜਿਨ੍ਹਾਂ ਲੋਕਾਂ ਦੇ ਵੱਲੋਂ ਆਪਣੇ ਵੀਹਿਕਲਸ ਨੂੰ ਮੋਡੀਫਾਈ ਕੀਤਾ ਗਿਆ ਉਨਾਂ ਨੇ ਤੇ ਟ੍ਰੈਫਿਕ ਪੁਲਿਸ ਵੱਲੋਂ ਵੱਡੀ ਕਾਰਵਾਈ ਦੇ ਹੁਕਮ ਦਿੱਤੇ ਗਏ ਨੇ ਉਦੋਂ ਇਸ ਸਬੰਧ ਵਿੱਚ ਲੁਧਿਆਣਾ ਪਹੁੰਚੇ ਸਪੈਸ਼ਲ ਡੀਜੀਪੀ ਟ੍ਰੈਫਿਕ ਏਐਸ ਟ੍ਰਾਈ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਇਸ ਸਬੰਧ ਵਿੱਚ ਜ਼ਿਕਰ ਕੀਤਾ ਕਿ ਸੂਬੇ 'ਚ ਸਾਰੇ ਹੀ ਟ੍ਰੈਫਿਕ ਸਬੰਧੀ ਐਸਪੀ ਟੀਐਸਪੀ ਦੇ ਨਾਲ ਮੁਲਾਕਾਤ ਕਰੇ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਸੂਬੇ ਭਾਰਪ ਦੇ ਵਹਿੰਚ ਮੋਡੀਫਾਈਡ ਵਹੀਕਲ ਤੇ ਕਾਰਵਾਈ ਕੀਤੀ ਜਾਵੇ ਉਹਨਾਂ ਕਿਹਾ ਜਿਵੇਂ ਕਿ ਪਿੰਡਾਂ ਦੇ ਵਿੱਚ ਚੱਲਣ ਵਾਲੇ ਕੜੂਕੇ ਅਤੇ ਗੱਡੀਆਂ ਦੇ ਵੱਡੇ ਟਾਇਰ ਪਾਉਣੇ ਉਹਨਾਂ ਦੇ ਰਿਮ ਚੇਂਜ ਕਰਨਾ ਅਤੇ ਉਸ ਵਿੱਚ ਮੋਟਰ ਵਹੀਕਲ ਇਨਸਪੈਕਟਰ ਤੋਂ ਬਿਨਾ ਮਨਜ਼ੂਰੀ ਚੀਜ਼ਾਂ ਲਗਵਾਉਣਾ ਜਿਸ ਤੇ ਵੱਡੀ ਕਾਰਵਾਈ ਹੋ ਸਕਦੀ ਹੈ ਅੱਜ ਪੰਜਾਬ ਦੇ ਸਾਰੇ ਡੀਐਸਪੀ ਆਬਲਿਕ ਐਸਪੀ ਟ੍ਰੈਫਿਕ ਜਿਹੜੇ ਹੈਗੇ ਨੇ ਉਹਨਾਂ ਨੂੰ ਲੁਧਿਆਣਾ ਦੇ ਵਿੱਚ ਬੁਲਾ ਕੇ ਉਹਨਾਂ ਨਾਲ ਇੱਕ ਮੀਟਿੰਗ ਕੀਤੀ ਗਈ ਹੈ ਮੀਟਿੰਗ ਦਾ ਮੇਨ ਮੁੱਦਾ ਜਿਹੜਾ ਸੀਗਾ ਮਾਨ ਜੋ ਡੀਜੀਪੀ ਪੰਜਾਬ ਵੱਲੋਂ ਕੀਤੀਆਂ ਗਈਆਂ ਹਦਾਇਤਾਂ ਔਰ ਉਹਨਾਂ ਨੂੰ ਫੀਲਡ ਦੇ ਵਿੱਚ ਇੰਪਲੀਮੈਂਟ ਕਰਾਣਾ ਇਹ ਜਿਹੜੀਆਂ ਹਦਾਇਤਾਂ ਹੈਗੀਆਂ ਨੇ ਇਹ ਹਦਾਇਤਾਂ ਹੈਗੀਆਂ ਨੇ ਮੋਡੀਫਾਈਡ ਗੱਡੀਆਂ ਦੇ ਬਾਰੇ ਕਈ ਜਿਲ੍ਹੇ ਸਾਡੇ ਬਹੁਤ ਅੱਛਾ ਕੰਮ ਕਰਦੇ ਨੇ ਔਰ ਕਿਤੇ ਇਹ ਜਿਲ੍ਹਿਆਂ ਦੇ ਵਿੱਚ ਹਜੇ ਪ੍ਰੋਪਰ ਇਨਫੋਰਸਮੈਂਟ ਹੋ ਨਹੀਂ ਦੇਈ ਸੀ ਸੋ ਅੱਜ ਯੂਨੀਫਾਰਮ ਇਨਫੋਰਸਮੈਂਟ 올 ਅਕ੍ਰੋਸ ਦਾ ਸਟੇਟ ਜਿਹੜਾ ਡੀਜੀਪੀ ਸਾਹਿਬ ਦਾ ਸਰਕੂਲਰ ਹੈਗਾ ਮੋਡੀਫਾਈਡ ਗੱਡੀਆਂ ਦੇ ਬਾਰੇ ਉਹਦੇ ਬਾਰੇ ਸਾਡੇ ਡੀਐਸਪੀ ਆਬਲੀਕ ਐਸਪੀਜ਼ ਨੂੰ ਬੁਲਾ ਕੇ ਹਦਾਇਤ ਕੀਤੀ ਗਈ ਆ ਔਰ ਉਹਨਾਂ ਨੂੰ ਇਹ ਕਿਹਾ ਗਿਆ ਕਿ ਜੋ ਵੀ ਹਦਾਇਤਾਂ ਡੀਜੀਪੀ ਸਾਹਿਬ ਦੇ ਆਫਿਸ ਤੋਂ ਇਸ਼ੂ ਹੋਈਆਂ ਨੇ ਉਹਨਾਂ ਦੀ ਇਨਬਿੰਡ ਪਾਲਣਾ ਕੀਤੀ ਜਾਵੇ ਤੇ ਇਨਸ਼ੋਰ ਕੀਤਾ ਜਾਵੇ ਕਿ ਆਪਣਾ ਜਿਹੜਾ ਟ੍ਰੈਫਿਕ ਦਾ ਸਿਸਟਮ ਹੈਗਾ ਉਹਨੂੰ ਆਪਾਂ ਇੰਪਰੂਵ ਕਰ ਪਾਈਏ ਤੇ ਉਹਦੇ ਵਿੱਚ ਇਹ ਮੋਡੀਫਾਈਡ ਗੱਡੀਆਂ ਦੇ ਕਾਰਨ ਕੋਈ ਪ੍ਰੋਬਲਮ ਜਿਹੜੀਆਂ ਆਦੀਆਂ ਹੈਗੇ ਨੇ ਉਹਨਾਂ ਨੂੰ ਨਜਿੱਠ ਪਾਈਏ ਧੰਨਵਾਦ ਜੈ ਹਿੰਦ ਕਿਸ ਤਰ੍ਹਾਂ ਦੀ ਮੋਡੀਫਾਈਡ ਗੱਡੀ ਐ ਥੋੜਾ ਜਿਹਾ ਡਿਟੇਲ ਦੇ ਦਿਓ ਕਿ ਕਿਸ ਤਰ੍ਹਾਂ ਦੀ ਗੱਡੀਆਂ ਕਿਹੜੇ ਵੀ ਗੱਡੀਆਂ 4 ਵੀਲਰਸ ਨੇ 2 ਵੀਲਰਸ ਨੇ ਕਿਹੜੇ ਵੀ ਗੱਡੀ ਦੇਖੋ ਜਿਹੜੀ ਵੀ ਗੱਡੀ ਮੋਟਰ ਵਾਈਕਲ ਇਨਸਪੈਕਟਰ ਦੇ ਤਹਿਤ ਮੋਟਰ ਵਾਈਕਲ ਐ ਇਨਸਪੈਕਟਰ ਬਣੀ ਹੋ ਪਾਸ ਕੀਤੀ ਜਾਂਦੀ ਆ ਉਸ ਤੋਂ ਬਾਅਦ ਉਹਦੇ ਉੱਤੇ ਕੋਈ ਐਕਸਟਰਾ ਫਿਟਮੈਂਟ ਲਾਈ ਜਾਂਦੀ ਆ ਜਾਂ ਆਪਣੇ ਪੰਜਾਬ ਦੇ ਵਿੱਚ ਦਿਵਾਲ ਜਾਂ ਲੋਕਾਂ ਨੂੰ ਟਾਇਰ ਵੱਡੇ ਕਰ ਲੈਣੇ ਰਿੰਗ ਵੱਡੇ ਕਰ ਲੈਣੇ ਐਕਸਟਰਾ ਨਾਈਟਰੋ ਅਲਾਨੀਆ ਉਹ ਸਾਰੀਆਂ ਮੋਡੀਫਾਈਡ ਗੱਡੀਆਂ ਦੇ ਵਿੱਚ ਆ ਜਾਂਦੀਆਂ ਔਰ ਉਸ ਤੋਂ ਵੀ ਜ਼ਿਆਦਾ ਜਿਹੜੀਆਂ ਖਤਰਨਾਕ ਗੱਡੀਆਂ ਹੈਗੀਆਂ ਨੇ ਮੋਡੀਫਾਈਡ ਗੱਡੀਆਂ ਉਹ ਪੰਜਾਬ ਦੇ ਵਿੱਚ ਅਲੱਗ-ਅਲੱਗ ਕਿਸਮ ਦੇ ਕਿਤੇ ਆਪਾਂ ਉਹਨੂੰ ਪੀਟੋ ਦੇ ਜਿਹੜਾ ਕਹਿੰਦੇ ਹੈਗੇ ਆ ਕਿਤੇ ਆਪਾਂ ਉਹਨੂੰ ਘਡੂਕਾ ਕਹਿੰਦੇ ਹੈਗੇ ਆ ਉਹਨਾਂ ਦਾ ਵੀ ਪ੍ਰਯੋਗ ਪੰਜਾਬ ਦੇ ਵਿੱਚ ਕਾਫੀ ਜਗ੍ਹਾ ਤੇ ਹੈਗਾ ਉਹ ਸਾਰੀਆਂ ਨੂੰ ਵੀ ਅਸੀਂ ਮੋਡੀਫਾਈਡ ਗੱਡੀਆਂ ਦੇ ਵਿੱਚ ਜਾਂ ਇਲੀਗਲ ਜਿਹੜੀਆਂ ਮੋਟਰ ਵਹੀਕਲ ਐਕਟ ਦੇ ਧਾਰਾਵਾਂ ਦੇ ਤਹਿਤ ਕਵਰ ਨਹੀਂ ਹੁੰਦੀਆਂ ਉਹਨਾਂ ਸਾਰਿਆਂ ਨੂੰ ਅਸੀਂ ਮੋਡੀਫਾਈਡ ਕਰਦੇ ਆ। ਸਿਰ ਪਹਿਲਾਂ ਕੋਈ ਵਾਰਨਿੰਗ ਦਿੱਤੀ ਜਾਏ ਕਿ ਜਾਂ ਡਾਇਰੈਕਟ ਮਾਰਾ ਆਪਨ ਕੀਤਾ ਜਾਏਗਾ। ਨਹੀਂ ਨਹੀਂ ਅਸੀਂ ਕਾਰਵਾਈ ਪਹਿਲਾਂ ਤੋਂ ਹੀ ਇਹਦੇ ਬਾਰੇ ਅਸੀਂ ਇੱਕ ਜਾਗਰੂਕਤਾ ਕੈਂਪ ਲੋਕਾਂ ਨੂੰ ਇਹਦੇ ਬਾਰੇ ਐਜੂਕੇਟ ਕਰਦੇ ਰਹੇ ਆ ਔਰ ਇਹਨਾਂ ਤੇ ਕਾਰਵਾਈ ਵੀ ਕਰਦੇ ਰਹੇ ਆ ਤੇ ਅੱਜ ਇੱਥੇ ਆਉਣ ਦਾ ਪਰਪਸ ਮਾਜੋਬ ਡੀਜੀਪੀ ਸਾਹਿਬ ਨੇ ਇੱਕ ਨਵਾਂ ਸਰਕੂਲਰ ਇਸ਼ੂ ਕੀਤਾ ਹੈਗਾ। ਇੰਨਾ ਚੀਜ਼ਾਂ ਦੇ ਉੱਤੇ ਉਸ ਸਰਕੂਲਰ ਦੀ ਸਾਰੇ ਸਟੇਟ ਦੇ ਵਿੱਚ ਪ੍ਰੋਪਰ ਇਨਫੋਰਸਮੈਂਟ ਹੋਵੇ ਤਾਂ ਹੀ ਅੱਜ ਸਾਰੇ ਡੀਐਸਪੀ ਐਸਪੀਜ਼ ਨੂੰ ਬੁਲਾ ਕੇ ਉਹ ਸਰਕੂਲਰ ਦੇ ਭਾਵਨਾ ਨੂੰ ਸਮਝਣ ਤੇ ਉਹਨੂੰ ਇਨਫੋਰਸ ਕਰਨ ਅੱਜ ਦੀ ਮੀਟਿੰਗ ਦਾ ਪਰਪਸ ਇਹੀ ਸੀਗਾ ਸੱਜੇ ਵੀ ਕਈ ਵੱਡੀਆਂ ਕੰਪਨੀਆਂ ਨੇ ਵਹੀਕਲ ਨੂੰ ਤੇ ਆਪਣਾ ਮੋਟਰਸਾਈਕਲ ਚੇਂਜ ਕੀਤਾ ਹੈ ਜਿਹੜੇ ਡਿਲੀਵਰੀ ਦੇ ਨੇ ਕਾਰਟ ਮੰਗਤ ਉਹਨਾਂ ਦੇ ਵੀ ਕਰ ਵੀ ਹੋ ਗਈ ਜਿੰਨਾ ਜੀਟੀਵੀ ਗੱਡੀ ਮੋਟਰ ਵਹੀਕਲ ਐਕਟ ਤੋਂ ਬਾਅਦ ਪਾਸਿੰਗ ਤੋਂ ਬਾਅਦ ਉਹਨਾਂ ਦੀ ਕੋਈ ਮੋਡੀਫਿਕੇਸ਼ਨ ਕੀਤੀ ਗਈ ਆ ਉਹਦੇ ਤੇ ਕਾਰਵਾਈ ਹੋਣੀ ਬੰਦ ਗਿਆ ਜੀ ਸਰ ਜਿਹੜੇ ਲੋਗ ਜਿਹੜੇ ਦੁਕਾਨਦਾਰ ਹੈ ਉਹ ਮੋਡੀਫਾਈ ਕਰਦੇ ਆ ਜਿਹੜੀ ਇਹ ਚੀਜ਼ਾਂ ਉਹਨਾਂ ਨੂੰ ਵੀ ਉਹਨਾਂ ਤੇ ਵੀ ਕਾਰਵਾਈ ਕੀਤੀ ਜਾ ਬਿਲਕੁਲ ਤੁਹਾਨੂੰ ਬਹੁਤ ਅੱਛਾ ਪ੍ਰਸ਼ਨ ਪੁੱਛਿਆ ਕਿਉਂਕਿ ਇਹਦੇ ਚ ਤੁਸੀਂ ਆਪਣੇ ਇੱਕ ਸਮੱਸਿਆ ਬੁਲਟ ਪਰ ਤੇ ਪਟਾਕਿਆਂ ਦੀ ਵੀ ਬਹੁਤ ਵੱਡੀ ਉਹ ਵੀ ਮੋਡੀਫਿਕੇਸ਼ਨ ਕਰਕੇ ਉਦੇ ਨਾਲ ਨੌਇਜ਼ ਪੋਲੂਸ਼ਨ ਹੁੰਦਾ ਔਰ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ ਉਹ ਉਹਦੇ ਚ ਵੀ ਅਸੀਂ ਇਹੀ ਕੀਤਾ ਕਿ ਇਹਦੀਆਂ ਫਾਰਵਰਡ ਤੇ ਬੈਕਵਰਡ ਲਿੰਕੇਜਸ ਕੀਤੀਆਂ ਜਾਂ ਜਿਹੜੇ ਜਿਹੜੇ ਵੀ ਮੋਡੀਫਾਈ ਕਾਦੇ ਨੇ ਗੱਡੀ ਨੂੰ ਉਹ ਵੀ ਉਨੇ ਹੀ ਹਿੱਸੇਦਾਰ ਨੇ ਜਿੰਨਾ ਕਿ ਜਿਹੜਾ ਉਹ ਗੱਡੀ ਨੂੰ ਚਲਾ ਰਿਹਾ ਹੈ ਕਿਉਂਕਿ ਸਰ ਸ਼ੁਰੂਆਤ ਤਾਂ ਉਹੀ ਕਰਦੇ ਨੇ ਜੇ ਉਹ ਮੋੜ ਨਹੀਂ کریںਗੇ ਤੇ ਲੋਕ ਕਰਵਾਣਗੇ ਬਿਲਕੁਲ ਇਹ ਦੋਨੋਂ ਪਾਸਿਓ ਅਸੀਂ ਇਹਨੂੰ ਟ੍ਰੀਟ ਕਰਦੇ ਆਂ ਜਿਨوں ਕੀ ਪਰਸਰ ਟੈਰਮਨੋਲੋਜੀ ਚ ਸਪਲਾਈ ਤੇ ਡਿਮਾਂਡ ਸਾਈਡ ਸਪਲਾਈ ਇਹ ਬੰਦੇ ਕਰਦੇ ਨੇ ਜਿਹੜੇ ਮਕੈਨਿਕ ਆ ਉਹ ਮੋਡੀਫਾਈ ਕਰਦੇ ਨੇ ਡਿਮਾਂਡ ਕਿ ਵੀ ਦੀ ਲੋਕਾਂ ਦੀ ਹੁੰਦੀ ਹੈਗੀ ਲੋਕ ਆਪਣੀ ਗੱਡੀ ਨੂੰ ਕੋਈ ਖਾਸ ਦਿਖਾਣਾ ਚਾਹੁੰਦਾ ਕੋਈ ਆਪਣਾ ਸਟੈਂਡ ਆਊਟ ਕਰਨਾ ਚਾਹੁੰਦਾ ਉਹਦੇ ਕਰਕੇ ਉਹ ਐਕਸਟਰਾ ਦੀਆਂ ਮੋਡੀਫਿਕੇਸ਼ਨ ਗੱਡੀਆਂ ਵੀ ਕਰਦੇ ਆ ਇਸਾ ਜ਼ਿਲ੍ਹੇ ਦੇ ਨਾਲ ਪ੍ਰਾਈਵੇਟ ਜਿਹੜੀਆਂ ਗੱਡੀਆਂ ਉਹਦੇ ਤੇ ਕਈ ਦੇਖਿਆ ਜਾਂਦਾ ਵੋਟਰ ਦੇ ਯੂਜ਼ ਹੁੰਦੇ ਆ ਬਿਲਕੁਲ ਬਿਲਕੁਲ ਉਹ ਸਾਰੇ ਗਲਤ ਹੈਗੇ ਨੇ ਔਰ ਔਰ ਹੂਟਰ ਹੁੰਦੇ ਨੇ ਕਈ ਐਂਬੂਲੈਂਸ ਦੀ ਆੜਤ ਚ ਵੀ ਗੱਡੀਆਂ ਦਾ ਪਧੇਯੋਗ ਕਰਦੇ ਹੈਗੇ ਨੇ ਉਹ ਸਾਰੀਆਂ ਚੀਜ਼ਾਂ ਨੂੰ ਚੈੱਕ ਕੀਤਾ ਜਾਏਗਾ ਤੇ ਬੜਾ ਮਾਯੋਗ ਡੀ.ਸੀ.ਪੀ. ਸਾਹਿਬ ਨੇ ਬਹੁਤ ਡਿਟੇਲ ਸਰਕੂਲਰ ਕੱਢਿਆ ਔਰ ਉਹੀ ਤਾਂ ਕਿ ਇਹ ਜਿਹੜੀਆਂ ਛੋਟੀਆਂ ਚੀਜ਼ਾਂ ਨੇ ਕਈ ਵਾਰੀ ਇਹ ਪੜਨ ਚ ਦਇਜੰਦੀਆ ਨੇ ਤੇ ਉਹਨੂੰ ਅੱਛੀ ਤਰ੍ਹਾਂ ਐਕਸਪਲੇਨ ਕਰ ਪਾਈਏ ਅੱਜ ਦਾ ਮੁੱਦਾ ਇਹੀ ਸੀ ਧੰਨਵਾਦ ਜੈ ਲੋਧੀਆ ਨਾਲ ਲਾਈਵਲੀ ਸਰੁੰਦਰ ਸੋਨੀ ਦੀ ਰਿਪੋਰਟ